ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਗਾਵਾਂ ਦਾ ਮੇਲਾ ਹੀ ਦਿਖਾਉਣਾ ਇੱਕ ਤਰ੍ਹਾਂ ਦਾ, ਜਰਸੀ, HF, ਗਰਲੈਂਡੋ, ਜਿੱਦਾਂ ਦੀ ਗਾਂ ਤੁਹਾਡੇ ਸੁਪਨੇ ਚ ਆਉਂਦੀ ਆ, ਵੀਰ ਨਾਲ ਸੰਪਰਕ ਕਰ ਸਕਦੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਬੋਲਿਓ ਜੀ ਆਪਣਾ।
ਪ੍ਰਦੀਪ ਸਿੰਘ ਬਾਈ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਮੋਬਾਈਲ ਨੰਬਰ 95308।
95308 0।
ਠੀਕ ਆ ਪ੍ਰਦੀਪ, ਕਿੰਨੀਆਂ ਗਾਵਾਂ ਅੱਜ?
ਟੋਟਲ 26 ਕਿੰਨੇ ਸਾਰੀਆਂ, ਪੰਜ ਜਰਸੀਆਂ ਨੇ, ਬਾਕੀ HF ਆ।
ਠੀਕ ਹੈ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਆ। ਠੀਕ ਹੈ,
ਪਹਿਲਾ ਦੂਜਾ ਸੂਆ।
ਜਿਵੇਂ ਪਹਿਲੇ ਨੰਬਰ ਤੇ ਬੈਠ ਦੇਖ ਰਹੇ ਆ, ਕੀ ਡਿਟੇਲ ਹੈ?
ਇਹ ਦੂਜਾ ਸੂਆ ਬਾਈ।
ਗੱਬਣ?
ਇਹ ਗੱਭਣ ਮੰਨ ਕੇ ਲੈਂਦੀ ਆ।
ਠੀਕ ਹੈ, ਰੇਟ ਵਗੈਰਾ ਇਹਦਾ?
ਰੇਟ ਤੇ 14 ਗਾਵਾਂ ਜਿਹੜੀਆਂ ਲਾਈਨ 'ਚ ਖੜੀਆਂ ਨੇ, 1,05,000 ਦਾ ਭਾਅ ਦੇਣਾ।
ਠੀਕ ਹੈ, 14 ਗਾਵਾਂ, ਇਹਨਾਂ ਜਿਹੜੀ ਮਰਜ਼ੀ ਹੱਥ ਰੱਖ ਲੈ, 1.5 ਦੇ ਭਾਅ ਨਾਲ ਦੇ ਦਾਂਗੇ ਆਪਾਂ। ਤੇ ਵੀਰੇ ਦੁੱਧ ਕਿੰਨਾ ਕੁ ਪਾ ਦੂਗੀ?
ਬਾਈ ਜੀ? ਦੁੱਧ ਨਾਰਮਲ ਐਵਰੇਜ 30 ਤੋਂ 35 ਕਿਲੋ ਦੀਆਂ ਗਾਵਾਂ ਨੇ।
ਠੀਕ ਹੈ।
ਤੇ ਜਿਹੜੀਆਂ ਇਹ ਵੈੜਾਂ ਨੇ ਆਪਣੀਆਂ 14 ਵੈੜਾਂ ਨੇ ਬਾਈ ਜੀ, 1,05,000 ਦੇ ਭਾਅ ਪਰ ਐਨੀਮਲ।
ਜੀ
ਕਈ ਵਾਰ ਵੀਰ ਗਲਤ ਸਮਝ ਜਾਂਦੇ ਨੇ ਵੀ ਇੱਕ ਵੀ ਮੰਨ ਕੇ ਇੱਕ ਲੈਣੀ ਆ, ਦੋ ਲੈਣੀ ਆ, ਚਾਹੇ 14 ਦੀਆਂ 14 ਲੈਣੀਆਂ, 1,05,000 ਦੇ ਹਿਸਾਬ ਨਾਲ ਹਾਂ, ਇਹ ਵੈੜ ਕਿਵੇਂ ਬਾਈ?
ਜੀ, ਐਵਰੇਜ ਕਰਕੇ ਦੇ ਦਾਂਗੇ। ਦੁੱਧ ਦੀ ਐਵਰੇਜ ਮੰਨੀਏ 30 ਤੋਂ ਸਟਾਰਟਿੰਗ।
ਦੁੱਧ ਬਾਈ 30 ਤੋਂ ਤਾਂ ਬਾਹਰ ਨੇ ਸਾਰੀਆਂ।
ਠੀਕ ਹੈ
ਤੇ ਅੱਗੇ ਬਾਈ ਇਹ ਵੈੜਾ ਦੇਖ, ਇਹ ਵੀ ਬੜੀ ਸ਼ਾਨਦਾਰ ਵੈੜ ਆ ਗਈ।
ਜੀ, ਕੱਚੀ ਹਫ਼ਤੇ ਦੀ ਹੈ ਹਨਾ
ਹਾਂਜੀ, ਹਾਂ ਬਾਈ ਹਾਂ। ਤੇ ਅੱਗੇ ਵੱਛੀ ਆ ਗਈ ਬਾਈ, ਪਹਿਲਾ ਸੂਆ, ਇਹ ਵੀ ਬੜੀ ਪਿਆਰੀ ਆ ਬਾਈ, ਨਸਲ ਬਰੀਡ।
ਜੀ।
ਤੋਰ ਦੇ ਬਾਈ ਕਦਨੀ ਤਾਂ।
ਦੰਦਾਂ 'ਚ ਹੁਣ ਦੋਂਦੀ ਚੌਗੀ।
ਹਾਂ, ਦੋਂਦੀ ਵੀਰੇ।
ਠੀਕ ਹੈ, ਦੋਂਦੀ ਬੱਚੀ।
ਉਹਨਾਂ ਬਰੀਡ ਵਾਲੀਆਂ ਨੇ ਬਾਈ ਢਿੱਲੋਂ ਸਾਰੀਆਂ, ਵੀ ਉਹ ਨਹੀਂ ਹੈਗੀਆਂ, ਅਨਬਰੀਡ ਨਹੀਂ ਹੈਗੀਆਂ
ਠੀਕ ਹੈ। ਸੋ ਵੀਰੋ ਜਿਹੜੇ ਭਾਅ ਅੱਜ ਇੱਥੇ ਪ੍ਰਤੀ ਮਿਲ ਜਾਣੇ, ਮੈਂ ਕਹਿੰਦਾ ਨਹੀਂ ਮਿਲਣਗੇ
ਬਾਈ, ਕਿਤੇ ਨਹੀਂ ਮਿਲਦੇ। ਜਿਹੜੀਆਂ ਏਡੀ ਏਡੀਆਂ ਬੁਰਜ ਖਲੀਫਾ ਜਿਹੜੀਆਂ ਗਾਈਆਂ ਨੇ, ਐ ਮੰਨ ਲਾ ਵੀ, ਪਰ ਤਾਂ ਹੀ ਆਪਾਂ ਕਹਿੰਦੇ ਰੇਟ ਹੀ ਇਹੋ ਜਿਹਾ ਕਰਿਆ, ਸਾਰੀਆਂ ਦਾ ਭਾਅ ਬਣਾ ਕੇ ਇੱਕੋ ਜਿਹਾ, ਤਾਂ ਉਹੋ ਜਿਹਾ ਭਾਅ ਕਰਿਆ ਆਪਾਂ
ਜੀ। ਜੀ ਜੀ। ਸੋ ਆਹ ਦੇਖੋ ਯਾਰ, ਕਿਆ ਬਾਤਾਂ,
ਨੇ। ਪਹਿਲਣ ਵੱਛੀ ਆ ਬਾਈ, ਇਹੋ ਜਿਹੀ ਵੱਛੀ ਕਿਹੜਾ ਦਿੰਦਾ ਇੱਕ ਪੰਜ ਦੀ? ਕੋਈ ਨਹੀਂ ਦਿੰਦਾ।
ਦੋ ਦੰਦ ਆ ਹਨਾ।
ਦੋਂਦੀ ਤੋਂ
ਸੋ ਦੋਂਦੀ ਮੂੰਹੋਂ ਤੇ ਲੇਵਟੀ ਵਗੈਰਾ ਦੇਖੋ, ਗੁਲਾਬੀ ਗੁਲਾਬੀ, ਜਿਵੇਂ ਦੁੱਧ 'ਚ ਰੂਹ ਘੋਲਿਆ ਹੁੰਦਾ, ਹਵਾਨਾ ਇਹ ਘੋਲਦੀ ਤੁਰੀ ਆਉਂਦੀ ਆ। ਫੇਸ ਕੁਆਲਿਟੀ, ਬਰੀਡ ਕੁਆਲਿਟੀ ਪੂਰੀ ਚੰਗੀ ਆ। ਤੇ ਬਾਕੀ ਜਿਹੜਾ ਰੇਟ ਆ, ਇੰਨਾ ਰੇਟ ਜਾਇਜ਼ ਚੰਗਾ ਕਿਤੇ ਮਿਲਣਾ ਨਹੀਂ। ਕਾਪੀ ਤੇ ਖਰਚਾ ਲਾ ਲਿਓ, ਵੱਛੀ ਪਾਲਣ ਲੱਗ ਗਏ 1,15,20,000 ਖਾ ਜੂਗੀ। ਇਹ ਬਣੀ ਬਣਾਈ ਆ ਜਮਾ ਹਨਾ। ਅੱਗੇ ਆ ਜਾਓ ਬਾਈ ਜੀ, 4 ਨੰਬਰ ਜਿਹੜੀ ਖੜੀ ਆ।
4 ਨੰਬਰ ਪਹਿਲਾ ਸੂਆ ਬਾਈ, ਬਰੀਡ ਦੇਖ ਕਿੱਦਾਂ ਦੀ ਹੈ, ਇਹ ਸਾਰੀ ਕੌਲੀ ਚ ਪਾਣੀ ਪਿਲਾ।
ਠੀਕ ਹੈ, ਵੱਡੀ ਬੁੱਢੀ ਬਹੁਤ ਆ ਹਨਾ,
ਬਹੁਤ ਅਸਲ ਬਾਈ, 25 ਕਿਲੋ ਦੁੱਧ।
ਐ ਫਿੱਟ ਫੁੱਟ ਤੇ ਲੇਵਾ ਪਿਆ ਜਮਾ ਹਨਾ
ਅੱਗੇ ਵੱਛੀ ਸੂਈ ਸਵਾਈ ਆ ਬਾਈ, ਮਗਰ ਵੀ ਵੱਛੀ ਇਹਦੇ, ਬਹੁਤ ਪਿਆਰੀ ਵੈੜ ਆ।
ਜੀ। ਜੀ,
ਇਹ ਵੀ ਪਹਿਲਣ ਅੱਖ ਦੂੰਗੀ।
ਠੀਕ ਹੈ। ਅੱਛਾ, ਇਹ ਵੀ ਪਹਿਲਾਂ ਹਨਾ।
ਹਾਂ, ਨੀਵੇਂ ਕਰਕੇ।
ਤੇ ਅੱਗੇ ਜਿਹੜੇ ਨਾਲ ਆ ਗਈ
ਜਿਹੜੀ ਇਹ ਵੈੜ ਆ ਬਾਈ ਢਿੱਲੋਂ, ਇਹ ਆਮ ਆਪਾਂ ਇਦਾਂ ਦੀ ਵੈੜ ਬਾਈ ਨੂੰ ਪਰਚੇਜ ਕਰਦੇ ਆ, 140 45 ਵੀ ਲੱਗ ਜਾਂਦਾ ਬਾਈ, ਤੇ ਪਰ ਆਪਾਂ ਰੇਟ ਇਹਦਾ ਬਾਜਵੇ ਇਕੱਠੀਆਂ ਦੇ ਵਿੱਚ ਇੱਕੋ ਹੀ ਰੱਖਿਆ, ਹਾਂ,
ਲੱਗ ਜਾਂਦਾ, 1.5 ਦਾ ਵਾ। ਠੀਕ ਆ, ਅੱਗੇ ਹੱਥ ਜਿਹੜੀ ਮਰਜ਼ੀ ਤੇ ਰੱਖ ਲੈ
ਜਿਹੜੀ ਤੇ ਮਰਜ਼ੀ ਬਾਈ। ਅੱਗੇ ਦੇਖੇ ਪਹਿਲਣ ਵੱਛੀ ਆ ਗਈ ਦੇਖ ਨਸਲ ਕੁਆਲਿਟੀ ਕਿੱਦਾਂ ਦੀ ਆ ਬਾਈ।
ਜੀ, ਫੁੱਲ ਸਾਈਜ਼ ਹਨਾ।
ਹਾਂ ਬਾਈ, ਫੁੱਲ ਬਰੀਡ ਦੇਖਾ ਸਾਰੀਆਂ,
ਅੱਗੇ ਆ ਯਾਰ ਕਿਆ ਬਾਤ ਆ, ਨਾੜਾਂ ਨੂੜਾਂ ਨਾਲ ਭਰੀ ਪਈ ਆ ਹਨਾ
ਬਹੁਤ ਵਧੀਆ ਗਾਂ ਬਾਈ, ਤਾਜੀ ਸੂਈ ਵੀ ਆ, ਮਗਰ ਇਹਨੇ ਮੇਲ ਨੂੰ ਜਨਮ ਦਿੱਤਾ।
ਜੀ। ਠੀਕ ਹੈ, ਠੀਕ ਹੈ,
ਇਹ ਗੱਭਣ ਆ ਗਈ ਬਾਈ ਢਿੱਲੋਂ, ਇਹਨੇ ਵੱਛੀ ਦਿੱਤੀ ਆ ਬਾਈ, ਬਹੁਤ ਪਿਆਰੀ।
ਸੂਈ ਸਵਾਈ।
ਹਾਂ, ਆਹ ਤੋਰ ਬਾਈ, ਆਹ ਪਹਿਲਣ ਵੱਛੀ ਆ ਬਾਈ।
ਅੱਛਾ, ਪਹਿਲਾਂ ਨਾ ਥਣ ਚਾਹੇ ਹੱਥੀਂ ਚਵਾਈ ਕਰ ਲੇ, ਚਾਹੇ ਬੰਦਾ ਮਸ਼ੀਨੀ ਹਨਾ।
ਹਾਂ ਬਾਈ।
ਦੋਨੇ ਟਾਈਪ ਦਾ ਬੈਠ ਦੇ ਥਣ ਲੱਗਿਆ ਵਾ। ਸੋ ਬਰੀਡ ਕੁਆਲਿਟੀ ਚੈੱਕ ਕਰੋ ਯਾਰ, ਐ ਫੁੱਟ ਫੁੱਟ ਦੇ ਵਿੱਚ ਹੀ ਦੇ ਥਣ ਪਿਆ ਹੈਗਾ।
ਹਾਂ, ਦੋਂਦੀ ਵੀਰੇ, ਦੋਂਦੀ।
ਤੇ ਇਹ ਵੀਰੇ ਪ੍ਰਦੀਪ ਹੋਊ ਚੌਕੀ ਚੁਕੀ? ਅੱਛਾ, ਦੋਂਦੀ ਬੱਚੀ ਆ।
ਬਰੀਡ ਦੇ ਢਿੱਲੋਂ ਕਰੈਕਟਰ ਅਗਲਾ ਕੱਲੀ ਗਾਂ ਬੰਨ ਕੇ ਕਹਿੰਦਾ ਵੀ ਗਾਂ ਬਈ, ਆਪਾਂ ਕਹਿੰਦੇ ਬਰੀਡ ਤੋਂ ਬਿਨਾ ਕੱਖ ਨਹੀਂ। ਹਰ ਜਾਨਵਰ ਟੋਟਲ ਜਿੰਨੇ ਇੰਨੇ ਜਾਨਵਰ ਤੈਨੂੰ ਪਤਾ ਗਰਮੀਆਂ 'ਚ ਰੱਖਣੇ ਕੋਈ ਖਾਲਾ ਜੀ ਦਾ ਬੜਾ ਨਹੀਂ ਹੁੰਦਾ, ਅਗਲਾ ਦੋ ਲੈ ਕੇ ਘਰੇ ਪੈ ਜਾਂਦਾ।
ਜਾਇਜ਼ ਗੱਲ ਆ।
ਹਾਂ, ਜਾਨਵਰ ਆਪਣੇ ਕੋਲੇ ਵਾਧੂ ਆ, ਪਰ ਰੇਟ ਵੀ ਨਹੀਂ ਇਹੋ ਜਿਹੇ ਦਿੰਦਾ ਕੋਈ, ਜਿਹੜੇ ਆਪਾਂ ਇੱਕ ਪੰਜ ਦਾ ਭਾਅ ਕਹਿਤੀਆਂ, ਅੱਗੇ ਇਹੋ ਜਿਹੀਆਂ ਬੱਚੀਆਂ ਕੋਈ ਨਹੀਂ ਦਿੰਦਾ।
ਅੱਜ ਫਿਰ ਨਾਗ 30 35 ਕਰੇ ਪਏ ਆ ਹਨਾ? ਠੀਕ ਹੈ ਜੀ, ਠੀਕ ਹੈ।
ਅੱਗੇ ਆ ਗਈ ਦੇਖੋ,
ਇਹ ਵੀ ਉਸੇ ਭਾਅ 'ਚ।
ਪਹਿਲਣ ਬੱਚੀ ਆ, ਦੋਂਦੀ ਦੋਂਦੀ ਪਿਓਰ।
ਅੱਛਾ, ਜਿਹੜਾ ਆਹ ਮਾਲ ਦਿਖਾਇਆ ਸਾਰਾ,
ਇਹ 14 ਦੀਆਂ 14 ਗਊਆਂ ਦੇਖ ਇੱਧਰ ਆਹ ਖੜੀ ਆ ਸਿਰੇ ਵਾਲੀ ਬੈਠ, ਦੇਖ ਨਗੀਨਾ ਨਿਗਾਹ ਮਾਰ ਕੇ ਦੇਖ ਇੱਧਰ ਕਿਦਾਂ ਦੇ
ਠੀਕ ਹੈ, ਤੇ ਜੇ ਕੋਈ 14 14 ਇਕੱਠੀਆਂ ਲੈਂਦੇ ਹੋਰ ਪੜਤਾ ਹੋ ਜੂ।
ਨਾ ਦੇਣੀਆਂ ਇਸੇ ਰੇਟ ਆ ਬਾਈ, ਚਾਹੇ ਇੱਕ ਲੈ ਲੈ ਚਾਹੇ ਸਾਰੀਆਂ ਲੈ ਲੈ।
ਠੀਕ ਹੈ, ਅੱਗੇ ਜਿਹੜਾ ਮਾਲ ਆ ਗਿਆ ਇੱਧਰਲਾ।
ਅੱਗੇ ਫਿਰ ਆ ਗਿਆ ਬਾਈ, ਦੇਖ ਆਹ ਬੱਚੀ ਆ ਬਾਈ ਜਿਹੜੀ ਇੰਨੇ ਕੁ ਰਿਕਾਰਡ ਤੇ ਖਾਨਦਾਨ ਦੀ ਆ ਵੀ ਗੱਲਾਂ ਹੀ ਛੱਡ ਦੇ।
ਠੀਕ ਹੈ
ਤੇ ਇਹ ਬੱਚੀ ਬਾਈ ਢਿੱਲੋਂ ਦੇ ਦਾਂਗੇ ਆਪਾਂ 1.35 ਦੀ ਵੀਰੇ।
ਜੀ,
ਅੱਗੇ ਇਹ ਬੱਚੀ ਦੇ ਦਾਂਗੇ 30 ਦੀ ਵੀਰੇ, ਇਹ ਵੀ ਦੇ ਦਾਂਗੇ 27 ਦੀ ਵੀਰੇ।
ਠੀਕ ਹੈ ਜੀ,
ਜਿਹੜੀ ਇਹ ਬੈੜਾ ਢਿੱਲੋਂ ਗਰਮੀਆਂ ਕਰਕੇ 25 ਕਿਲੋ ਤੋਂ ਨਹੀਂ, ਸਰਦੀ 30 ਤੋਂ ਬਾਹਰ ਵਾਲੀ ਆ, ਇੱਕ 5 ਦੀ ਦੇ ਦਾਂਗੇ।
ਜੀ ਜੀ, ਠੀਕ ਹੈ
ਹਾਂਜੀ, ਜਿਹੜੀ ਇਹ ਵਾਲੀ ਹੈ ਜੀ, ਇਹ ਦੇ ਦਾਂਗੇ 1.35 ਦੀ ਜੀ।
ਜੀ।
ਇੱਧਰ ਦੇਖ, ਜਿਵੇਂ ਟੈਰੀ ਗਾਰਡ ਦਾ ਕੱਪੜਾ ਹੁੰਦਾ ਨਾ, ਐਂ ਦੇਖ ਇੱਧਰ,
ਫਿਟਨੈਸ ਪੂਰੀ ਹੈ ਨਾ
ਜਿੰਨਾ ਲੇਵਾ ਲਾਊ ਕਰਮ ਵਾਲੀ ਸਾਰਾ ਦੂਜੇ ਲਾਊ।
ਜੀ।
ਆ ਜਰਸੀਆਂ ਦਾ ਬਾਈ ਆਪਾਂ ਪਾਰਟ ਅੱਡੀ ਬਣਾਵਾਂਗੇ।
ਠੀਕ ਹੈ, ਅੱਗੇ। ਸੋ ਵੀਰੋ ਕਾਫੀ ਗਾਵਾਂ ਮੇਰੇ ਕੋਲ ਵਿਕਰੀ ਵਾਲਾ ਹਾਜ਼ਰ ਆ। 953080।